ਖੋਲ ਦੇ, ਖੋਲ ਦੇ। ਲੈ ਵੀਰੋ, ਆਪਾਂ ਨੇ ਇਹਦੇ ਆ ਲੱਗਿਆ ਹੈ ਏਅਰ ਕੂਲਰ, ਇਹ ਆਪਾਂ ਕੱਢ ਰਹੇ ਹਾਂਗੇ, ਘੁੰਮਣ ਵਾਲੀ ਜਾਲੀ ਕਹਿੰਦੇ ਜਿਹਨੂੰ ਆਪਾਂ।
ਟਾਕਾ ਲੱਗਿਆ ਹੋਇਆ ਲਾਉਣ ਇਹਨੂੰ।
ਤੇ ਹੁਣ ਆਪਾਂ ਲਾਉਣਾ ਇਹ ਸਿੱਧਾ ਜਾਲੀ, ਇਹ ਬੁਰਸ਼ ਪਿੱਛੇ ਹਟ ਜਾਂਦਾ। ਤੇ ਆਹ ਦੇਖੋ ਵਿੱਚ ਰੇਤੇ ਦਾ ਹਾਲ। ਮਸ਼ੀਨ 90 ਤੋਂ 100 ਤੋਂ ਥੱਲੇ ਨਹੀਂ ਉਤਰਦੀ। ਆਪਾਂ ਇਹਦੇ ਕੱਢ ਦੇਣਾ ਹੈਗਾ, ਕੱਢ ਕੇ ਸਿੱਧੀ ਜਾਲੀ ਲਾ ਦੇਣੀ ਉੱਪਰ। ਸਿੱਧੀ ਜਾਲੀ ਲਾ ਕੇ ਤੇ ਫਿਰ ਉੱਪਰ ਦੀ ਹਵਾ, ਜਿਵੇਂ ਹੁਣ ਪੁਰਾਣਾ ਮਾਡਲ ਸੀ ਕੰਮ ਕਰਾਂਗੇ।
ਯਾਰ, ਕੀ ਕਰਦਾ
ਇਹਨੇ ਚਾਬੀ ਗੇਰਤੀ।
ਤੇ ਐਂ ਪਾ ਲੈਣਾ ਯਾਰ, ਇਹਨੂੰ ਪਾਣਾ ਯਾਰ।
ਬੜਾ ਮੈਨੂੰ ਪਰੇਸ਼ਾਨ ਕਰਿਆ ਸੀ ਇਹ ਚੀਜ਼ ਨੇ, ਤੇ ਹੁਣ ਸੇਕਣ ਦੇ ਇਹਦਾ ਹੱਲ ਆਪਾਂ ਲੱਭ ਲਿਆ।
ਯਾਰ ਚਾਬੀ ਵਾਲਾ ਵੱਡੇ ਭਾਈ, ਉਹ ਪਾਨਾ ਪਾ ਲਾ ਕੱਲਾ ਯਾਰ। ਇਹ ਕੀ ਚੈੱਕ ਨਟ ਹੈਗਾ?
ਓ ਯਾਰ, ਥੱਲੇ ਕਿੱਥੇ ਪਾਨਾ ਪੈਂਦਾ ਸੀ?
ਇਹਨੂੰ ਐਂ ਕਰ ਪੁੱਤ, ਉਹ ਅੰਦਰੋਂ ਨਟ ਖੋਲ 13 ਦੇ, ਉਹ ਦੇਖ ਅੰਦਰ ਲੱਗੇ ਹੋਏ। ਬੋਚ ਕੇ ਬਾਹਰਲੇ ਪਾਸੇ ਪਾਨੇ ਲਾ ਕੇ ਅੰਦਰ ਪਾ। ਹਾਂ, ਸਾਰੀ ਪਲੇਟ ਬਣੀ ਬਣਾਈ ਬਾਹਰ ਆ ਜਾਊਗੀ। ਲੈ ਵੀਰੇ, ਜਿਨ੍ਹਾਂ ਨੂੰ ਇਹ ਮਸ਼ੀਨ ਗਰਮ ਹੋਣ ਦੀ ਪ੍ਰੋਬਲਮ ਆਉਂਦੀ ਹੈ, ਆਪਾਂ ਇਹ ਪ੍ਰੋਬਲਮ ਪਹਿਲਾਂ ਵੀ ਜਾਲੀ ਲਾਈ ਸੀ ਉੱਪਰ, ਮੁੰਡੇ ਨੇ ਜਿੱਥੇ ਹੱਥ ਪਾਇਆ ਉਹਦੇ ਨਾਲ ਕੁਝ ਪਰਸੈਂਟ ਫਰਕ ਪੈ ਗਿਆ ਸੀ। ਉਦੋਂ ਬਾਅਦ ਫਿਰ ਆਪਾਂ ਨੇ ਵਿਚਾਰ ਕੀਤਾ ਹੈ ਵੀ ਇਹਦਾ ਸਾਰੀ ਜੁਗਾੜ ਖੋਲ ਦਈਏ ਆਪਾਂ ਤੇ ਸਿੰਪਲ ਤਰੀਕੇ ਨਾਲ ਇਹਨੂੰ ਬਣਾ ਦਈਏ ਮਸ਼ੀਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।